ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ ਬਠਿੰਡੇ ਏਰੀਏ ਦੇ ਵਿੱਚ ਭਰਾਵੋ, ਜਿੱਥੇ ਸੂਰਜੀ ਊਰਜਾ ਵਾਲੀਆਂ ਮੋਟਰਾਂ ਚੱਲਦੀਆਂ ਨੇ। ਤੇ ਆਹ ਸੀਗਾ ਬੋਰ, ਤੇ ਆਪਾਂ ਸਾਰੀ ਜਾਣਕਾਰੀ ਲਵਾਂਗੇ ਵੀ ਕਿੰਨੀ ਪਲੇਟਾਂ ਤੇ ਕਿੰਨੇ ਦੀ ਮੋਟਰ ਚੱਲਦੀ ਹੈ। ਬਾਈ ਨਾਲ ਕਰਦੇ ਹਾਂ ਗੱਲਬਾਤ। ਤੇ ਕਿਉਂਕਿ ਇੱਧਰ ਥੋੜ੍ਹਾ ਜਿਹਾ ਬਿਜਲੀ ਵਾਲੀਆਂ ਮੋਟਰਾਂ ਦੀ ਜਿਹੜੇ ਘੱਟ ਨੇਗੀਆਂ, ਜ਼ਿਆਦਾਤਰ ਇੱਥੇ ਦੇਖਦੇ ਹਾਂ ਜਿੰਨੀਆਂ ਵੀ ਮੋਟਰਾਂ ਨੇ ਨਾ ਆਪਣੀਆਂ ਸੂਰਜੀ ਊਰਜਾ 'ਤੇ ਹੀ ਚੱਲਦੀਆਂ ਨੇ। ਤੇ ਬਾਈ ਨਾਲ ਗੱਲ ਕਰਦੇ ਹਾਂ, ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਤੇ ਬਾਈ ਇਹ ਜਿਹੜੀ ਮੋਟਰ ਆ ਉਹ ਕਿੰਨੇ ਵਾਲਾ ਬੋਰ, ਕਿੰਨੇ ਵਾਲਾ ਗਾ ਆਪਣਾ ਇਹ?
ਬੋਰ ਆਪਣਾ ਪੰਜ ਸੌ ਫੁੱਟ ਵਾਲਾ ਬਾਈ।
ਬੋਰ ਪੰਜ ਸੌ ਫੁੱਟ ਵਾਲਾ।
ਹਾਂ,
ਤੇ ਪਾਣੀ ਕਿੰਨੇ ਫੁੱਟ ਤੇ ਆਪਣੇ ਇੱਧਰ?
ਚਾਲੀ ਫੁੱਟ ਤੇ।
ਅੱਛਾ ਬਈ, ਆਹ ਜਿਹੜਾ ਸੂਰਜੀ ਊਰਜਾ ਵਾਲਾ ਸਿਸਟਮ ਲਾਇਆ, ਇਹਦੇ ਬਾਰੇ ਜਾਣਕਾਰੀ ਦਿਓਗੇ?
ਹਾਂ ਬਾਈ, ਇਹ ਤੀਹ ਪਲੇਟਾਂ ਗੀਆਂ ਆਪਣੇ।
ਨਹੀਂ ਬਾਈ, ਇੱਕ ਸੈੱਟ ਤੇ ਕਿੰਨੀਆਂ ਪਲੇਟਾਂ ਲੱਗੀਆਂ ਹੋਈਆਂ ਨੇ ਇਹ?
ਇੱਕ ਤੇ ਦਸ ਲੱਗੀਆਂ ਬਾਈ।
ਇੱਕ ਤੇ ਦਸ ਲੱਗੀਆਂ ਨੇ।
ਹਾਂ
ਤੇ ਮੰਨ ਤਿੰਨ ਸੈੱਟ, ਤਿੰਨ ਸੈੱਟ ਲੱਗੇ ਹੋਏ ਨੇ। ਇੱਕ ਤਾਂ ਸੈੱਟ ਆ ਰਹਿ ਗਿਆ, ਇੱਕ ਸੈੱਟ ਆ ਸੀਗਾ ਭਰਾਵੋ, ਤੇ ਇੱਕ ਅੱਗੇ ਹੈਗਾ।
ਹਾਂ ਹਾਂ ਹਾਂ,
ਤੇ ਪੰਜ ਸੌ ਵਾਲਾ ਬੋਰ ਹੈ ਤੇ ਦਸ ਪਲੇਟਾਂ ਨੇ, ਮੰਨ ਦਸ ਤੇ ਦਸ ਵੀਹ, ਤੀਹ ਪਲੇਟਾਂ ਨੇ ਬਈ। ਤੀਹ ਪਲੇਟਾਂ ਤੇ ਕਿੰਨੇ ਪਾਵਰ ਦੀ ਮੋਟਰ ਚੱਲਦੀ ਹੈ ਹੁਣ?
ਦਸ ਪਾਵਰ ਦੀ ਬਾਈ।
ਜਿੰਨੇ ਵੱਧ ਪਾਵਰ ਦੀ ਚਲਾਉਣੀ ਹੁੰਦੀ ਹੈ ਉਨੀ ਵੱਧ ਪਲੇਟਾਂ।
ਉਹਨੇ ਪਲੇਟਾਂ ਵੱਧ ਲੱਗਣਗੀਆਂ।
ਅੱਛਾ, ਤੇ ਪਾਣੀ ਹੁਣ ਇੱਥੇ ਕਿਵੇਂ ਕਾਏ ਤੋਂ ਕਿੰਨੇ ਤੱਕ ਚੱਲਦੀ ਹੈ ਤੇ ਮੋਟਰ ਦਾ ਮੰਨ ਵੀ ਜਿਵੇਂ ਹੁਣ ਸਿਆਲ ਦੇ ਦੇਣਾ ਹੁਣ ਕਿੰਨੀ?
ਹਾਂ, ਹੁਣ ਜਵਾ ਜਦੋਂ ਸੂਰਜ ਚੜ੍ਹ ਜਾਂਦਾ ਉਹਦੀ ਚੱਲ ਪੈਂਦੀ ਆ, ਮੰਨ ਲਾ ਨੌ ਕੁ ਵਜੇ।
ਅੱਛਾ, ਪਾਣੀ ਵਧੀਆ ਕੱਢਦੀ ਹੈ ਵੀ?
ਪਾਣੀ ਵਧੀਆ ਕੱਢਦੀ ਹੈ।
ਕਾਹ ਕੁ ਕਿੱਲੇ ਪਾਲ ਦਿੰਦੀ ਹੈ ਬਈ ਦਸ ਦੀ ਮੋਟਰ?
ਇਹ ਝੋਨਾ ਬਾਈ ਦਸ ਕਿੱਲੇ ਵਾਹਣ ਪਾਲ ਦਿੰਦੀ ਹੈ।
ਅੱਛਾ, ਬੰਦ ਕਰਨੀ ਪੈਂਦੀ ਹੈ ਕਿ ਲੋੜ ਹੀ ਨਹੀਂ, ਚੱਲੀ ਜਾਂਦੀ ਰਹਿੰਦੀ ਹੈ ਬਈ?
ਹਾਂ, ਨਾ ਜੇ ਊਂ ਤਾਂ ਜਦੋਂ ਲੋ- ਨਾ ਹੀ ਲੋੜ ਉਦੋਂ ਬੰਦ ਕਰ ਦਿੰਦੇ, ਊਂ ਤਾਂ ਬੰਦ ਕਰਨ ਦੀ ਲੋੜ ਹੀ ਨਹੀਂ, ਆਪੇ ਹੱਥ ਬੰਦ ਹੋਈ ਤੜਕੇ ਚੱਲ ਪੈਂਦੀ ਹੈ।
ਅੱਛਾ, ਆਟੋਮੈਟਿਕ ਹੀ ਬੰਦ ਆਉਣ ਦੀ ਲੋੜ ਹੀ ਨਹੀਂ।
ਹਾਂ, ਆਟੋਮੈਟਿਕ ਹੀ ਬੰਦ, ਹਾਂ ਬੰਦ ਕਰ।
ਕਿਰਾਂ ਆਟੋ ਲਾ ਦਿੰਦੇ ਹੋ ਝੋਨਾ ਲਾ ਕੇ, ਉਦੋਂ ਬਾਅਦ ਜਦੋਂ ਮੰਨ ਵੀ ਸੂਰਜ ਨਿਕਲਿਆ ਚੱਲ ਪਈ, ਜਦੋਂ ਦਿਨ ਛਿਪ ਗਿਆ ਆਪੇ ਬੰਦ ਹੋ ਜਾਂਦੀ ਹੈ।
ਹਾਂ ਹਾਂ ਹਾਂ, ਆਪੇ ਬੰਦ ਹੋ ਜਾਂਦੀ ਹੈ, ਆਪੇ ਹੀ ਬੰਦ ਹੋ ਜਾਂਦੀ।
ਅੱਛਾ ਅੱਛਾ, ਤੇ ਇਹਦੇ ਵਿੱਚ ਕੋਈ ਖਰਚਾ ਕਿੰਨਾ ਕੁ ਆਉਂਦਾ ਜੇ ਆਪਾਂ ਸੂਰਜ ਊਰਜਾ ਵਾਲੀ ਮੋਟਰ ਲਾਉਣੀ ਹੈ?
ਹਾਂ,
ਕਿੰਨੇ ਕੁ ਡੂੰਘੇ ਪਾਣੀ ਤੇ ਕਾਮਯਾਬ ਨੇ ਇਹ?
ਇਹ ਉਤਲੇ ਤਾਂ ਜ਼ਿਆਦਾ ਕਾਮਯਾਬ ਹੈ, ਇਹ ਤੇ ਪੂਰੀ ਕਾਮਯਾਬੀ ਆਪਣੇ ਦਾ ਪੰਜ ਸੌ ਫੁੱਟ ਵਾਲਾ।
ਅੱਛਾ, ਚਾਲੀ ਪਾਣੀ ਮੰਨ ਵੀ ਚਾਲੀ ਕੁ ਫੁੱਟ ਤੇ ਉੱਥੇ ਕਾਮਯਾਬ ਨੇ, ਜਿੱਥੇ ਪਾਣੀ ਸੌ ਤੇ ਉੱਥੇ।
ਹਾਂ ਹਾਂ, ਉੱਥੇ ਵੀ ਵੱਧ ਵਾਲਾ ਪਲੇਟਾਂ ਪਲੇਟਾਂ ਵੱਧ ਪਾਉਣਾ ਚਾਹੀਦੀਆਂ ਨਾ।
ਅੱਛਾ, ਤੇ ਹੁਣ ਮੰਨ ਵੀ ਇਹ ਆ ਸਿਆਲ ਦੇ ਦਿਨਾਂ 'ਚ ਕੈ ਦਸ ਕੁ ਵਜੇ ਪਾਣੀ ਕਰ ਜਾਂਦੀ ਹੈ ਪੂਰਾ ਬਈ?
ਹਾਂ ਹਾਂ ਹਾਂ, ਦਸ ਗਿਆਰਾਂ ਵਜੇ ਪੌਣਾ ਕਰ ਦਿੰਦਾ, ਦਸ ਵਜੇ।
ਤੇ ਸ਼ਾਮ ਨੂੰ ਕੈ ਵਜੇ ਤੱਕ ਚੱਲਦੀ ਹੈ?
ਸ਼ਾਮ ਨੂੰ ਬਸ ਜਿਵੇਂ ਪੰਜ ਵਜੇ ਦਿਨ ਛਿਪਦਾ ਜਿਵੇਂ ਉਸ ਵੇਲੇ ਤੱਕ।
ਅੱਛਾ, ਜਿਵੇਂ ਆਪਣਾ ਝੋਨੇ ਵੇਲੇ ਕੈ ਵਜੇ ਚੱਲਦੀ ਇਹ ਦਿਨ?
ਝੋਨੇ ਵੇਲੇ ਤਾਂ ਇਹ ਬਾਰਾਂ ਤੇਰਾਂ ਘੰਟੇ ਚੱਲ ਜਾਂਦੀ ਆ।
ਬਾਰਾਂ ਤੇਰਾਂ ਘੰਟੇ ਚੱਲ ਜਾਂਦੀ ਹੈ।
ਹਾਂ ਹਾਂ,
ਅੱਛਾ, ਦੇ ਉਦੋਂ ਕੋਈ ਦਿਨ ਨਾਲ ਨਹੀਂ ਹੈਗਾ।
ਨਾ ਉਹ ਤੋਂ ਬਾਅਦ ਉਦੋਂ ਫਿਰ ਦਿਨ ਵੱਡੇ ਹੁੰਦੇ ਆ ਨਾ, ਉਦੋਂ ਸਾਢੇ ਸੱਤ ਵਜੇ ਚੱਲ ਪੈਂਦੀ ਆ, ਸਾਢੇ ਛੇ ਵਜੇ ਤੱਕ ਸੱਤ ਵਜੇ ਤੱਕ ਚੱਲ ਜਾਂਦੀ ਆ ਮੰਨ ਲਾ।
ਅੱਛਾ ਅੱਛਾ ਅੱਛਾ, ਇਹ ਪਲੇਟਾਂ ਬਈ ਕਿੰਨਾ ਕੁ ਟਾਈਮ ਕੋਈ ਮਨਿਆਦ ਮਨੂਦ ਇਹਦੀ ਖਰਾਬ ਖਰੂਬ ਨਹੀਂ ਹੁੰਦੀ ਇਹ?
ਇਹ ਪੱਚੀ ਸਾਲ ਦੀ ਗਾਰੰਟੀ ਆ ਬਾਈ ਇਹਨਾਂ ਦੀ।
ਪੱਚੀ ਸਾਲ ਦੀ ਗਾਰੰਟੀ ਆ।
ਹਾਂ,
ਕਿੰਨਾ ਖਰਚਾ ਆਇਆ ਸੀ ਬਈ ਇਹ ਮੋਟਰ ਲਾਉਣ ਤੇ ਆਪਾਂ ਨੂੰ?
ਹੁਣ ਤਾਂ ਸਾਢੇ ਚਾਰ ਲੱਖ ਆ, ਉਦੋਂ ਸਾਢੇ ਤਿੰਨ ਲੱਖ ਸੱਠ ਹਜ਼ਾਰ ਰੁਪਇਆ ਲੱਗਿਆ।
ਸਬਸਿਡੀ ਵਗੈਰਾ ਮਿਲੀ ਸੀ ਕੋਈ ਆਪਾਂ ਨੂੰ?
ਨਹੀਂ, ਉਦੋਂ ਮਿਲੀ ਨਹੀਂ ਬਈ।
ਕੀ ਕਾਰਨ ਨਾਲੇ ਕਹਿੰਦੇ ਸਰਕਾਰ ਸਬਸਿਡੀ ਦੇ ਰਹੀ ਹੈ ਤੇ?
ਇਹ ਬਠਿੰਡੇ ਜ਼ਿਲ੍ਹੇ ਨੂੰ ਦਿੱਤੀ ਨੇ ਇਹਨਾਂ ਨੇ ਆਪਣੇ ਮੌੜ ਹਲਕੇ ਨੂੰ ਮੰਨ ਲਾ, ਤੇ ਇੱਥੇ ਸਾਡੇ ਨਾਲ ਹੀ ਪੈਂਦਾ ਚੱਠੇ ਵਾਲਾ ਪਿੰਡ, ਉਹ ਤਲਵੰਡੀ ਹਲਕੇ ਨੂੰ ਦਿੱਤੀ ਸਬਸਿਡੀ, ਆਪਣੇ ਦਿੱਤੀ ਨਹੀਂ।
ਅੱਛਾ, ਇੱਥੇ ਕਿਉਂ ਨਹੀਂ ਦਿੱਤੀ ਬਈ, ਕੀ ਕਾਰਨ ਹੈ ਇਹਦਾ?
ਇੱਥੇ ਯਾਰ ਉਦੋਂ ਸੇਖੋਂ ਸੀਗਾ, ਉਹ ਕਹਿੰਦੇ ਲਿਖ ਗਿਆ ਸੀ ਵੀ ਗ੍ਰਿਡ ਜ਼ੋਨ 'ਚ ਆਪਣੇ ਇਸ ਇਲਾਕੇ ਨੂੰ, ਇਸ ਕਾਰਨ ਕਰਕੇ ਮੈਂ ਆਪਣੇ ਮੋਟਰਾਂ ਦੀ ਘਾਟ ਆ, ਉਹ ਗ੍ਰਿਡ ਜ਼ੋਨ 'ਚ ਲਿਖ ਗਿਆ ਦੇ ਲੀਡਰਾਂ ਦੇ ਦੇਣ।
ਅੱਛਾ, ਇਹ ਲੀਡਰਾਂ ਦੀ ਦੇਣ ਹੈ।
ਜੇਕਰ ਲੀਡਰ ਨਾ ਇਹਨੂੰ ਜੋ ਆਹ ਉਹ ਚ ਪਾ ਕੇ ਜਾਂਦਾ, ਕਿਹੜੇ ਚ ਕਹਿੰਦੇ ਹੋ ਤੁਸੀਂ ਆਪਣਾ ਗ੍ਰਿਡ ਜ਼ੋਨ?
ਹਾਂ, ਗ੍ਰਿਡ ਜੂਨ ਕਹਿੰਦੇ ਆ, ਮਤਲਬ ਗ੍ਰਿਡ ਚ ਪਾ ਕੇ ਵੀ ਆਮ ਇੱਥੇ ਮੋਟਰਾਂ ਕਹਿ ਗਿਆ ਉਹ।
ਅੱਛਾ, ਵੀ ਮੋਟਰਾਂ ਜ਼ਿਆਦੇ ਨੇ ਇੱਥੇ ਐਂ ਕਹਿ ਗਿਆ ਸੀ, ਇਸ ਕਰਕੇ ਇਲਾਕੇ ਨੂੰ ਭਰਾਵੋ ਸਬਸਿਡੀ ਨਹੀਂ ਮਿਲਦੀ।
ਹਾਂ
ਇੱਥੋਂ ਨਾਲ ਹੀ ਆਪਣੇ ਕਹਿੰਦੇ ਵੀ ਤਿੰਨ ਕੁ ਕਿਲੋਮੀਟਰ ਪਿੰਡ ਚੱਠੇ ਵਾਲਾ, ਜਿਉਣ ਜਿਉਣ ਵਾਲਾ, ਉੱਥੇ ਸਾਰੇ ਪਿੰਡਾਂ 'ਚ ਸਬਸਿਡੀ ਮਿਲਦੀ ਹੈ ਇਹ ਮੋਟਰਾਂ ਤੇ।
ਹਾਂ, ਜੌਨਸਨ ਵਾਲਾ। ਹਾਂ
ਕਿਉਂਕਿ ਇੱਥੇ ਦੇਖ ਲਓ, ਇਹ ਥੋੜ੍ਹੀ ਲੀਡਰਾਂ ਦੀ ਵੀ ਕਿਰਪਾ ਹੋ ਜਾਂਦੀ ਹੈ ਕਦੇ ਕਦੇ ਕਿਸਾਨ ਭਰਾਵਾਂ ਤੇ, ਹਨਾ। ਦੇਖ ਜੇਕਰ ਉਹ ਐ ਨਾ ਕਹਿੰਦਾ ਵੀ ਯਾਰ ਇੱਥੇ ਮੋਟਰਾਂ ਜ਼ਿਆਦੇ ਨੇ, ਇੱਥੇ ਤਾਂ ਇੱਥੇ ਵੀ ਸਬਸਿਡੀ ਮਿਲਣੀ ਸੀ। ਪਰ ਇੱਥੇ ਅੱਜ ਤੱਕ ਤੁਹਾਨੂੰ ਮੈਂ ਦਿਖਾ ਦਿੰਦਾ ਭਰਾਵੋ, ਹੁਣ ਇੱਧਰਲੀ ਸਾਈਡ ਜਿੱਥੇ ਵੀ ਨਿਗਾਹ ਮਾਰੋਗੇ ਤੁਹਾਨੂੰ ਕੋਈ ਯਾਰ ਬਿਜਲੀ ਦਾ ਖੰਭਾ ਨਹੀਂ ਦਿਸੂਗਾ, ਲਾਈਨਾਂ ਨਹੀਂ ਦਿਸਣਗੀਆਂ ਦੂਰ ਤੱਕ। ਇੱਧਰਲੀ ਸਾਈਡ ਦੇਖ ਲਓ ਚਾਹੇ, ਬਹੁਤ ਦੂਰ ਤੱਕ ਲਾਈਨਾਂ ਬਹੁਤ ਘੱਟ ਨੇ ਭਰਾਵੋ। ਇੱਧਰ ਆਹ ਸਾਈਡ ਦੇਖ ਲਓ, ਇੱਥੇ ਬਿਜਲੀ ਦੀ ਲਾਈਨ ਨਹੀਂ ਹੈਗੀ ਛੇਤੀ ਨੇੜੇ ਨੇੜੇ। ਮੋਟਰਾਂ ਬਹੁਤ ਘੱਟ ਨੇ ਬਿਜਲੀ ਵਾਲੀਆਂ, ਹੈਗੀਆਂ ਤਾਂ ਹੈਗੀਆਂ ਨੇ ਪਰ ਉਹ ਗੱਲ ਨਹੀਂ ਜਿਵੇਂ ਆਪਣੇ ਬਰਨਾਲਾ, ਮੋਗਾ, ਮੰਨ ਸੰਗਰੂਰ ਜਾਂ ਸੁਨਾਮ ਏਰੀਏ ਦੇ ਵਿੱਚ ਆਪਣੇ ਬਿਜਲੀ ਦੀਆਂ ਮੋਟਰਾਂ ਲੱਗੀਆਂ ਹੋਈਆਂ ਨੇ। ਇੱਥੇ ਜ਼ਿਆਦਾਤਰ ਇਹ ਕਿਸਾਨ ਆਪਣੇ ਮੰਨ ਵੀ ਸੂਰਜੀ ਊਰਜਾ ਵਾਲੇ ਨਾਲ ਮੋਟਰਾਂ ਪਾਲਦੇ ਆ ਜਾਂ ਫਿਰ ਇੱਥੇ ਨਹਿਰੀ ਪਾਣੀ ਦਾ। ਇੱਕ ਗੱਲ ਹੋਰ ਵੀ ਸੁਣਨ ਚ ਆਇਆ ਬਾਈ, ਕਹਿੰਦੇ ਮੁੰਡੇ ਦਾ ਵਿਆਹ ਛੱਡ ਸਕਦੇ ਹੋ ਪਰ ਨਹਿਰੀ ਪਾਣੀ ਨਹੀਂ ਛੱਡ ਸਕਦੇ ਹੈਂ।
ਹਾਂ ਹਾਂ ਹਾਂ, ਇਹ ਤਾਂ ਹੈ ਹੀ।
ਅੱਛਾ, ਇਹ ਕੀ ਕਾਰਨ ਵੀ ਨਹਿਰੀ ਪਾਣੀ ਨੂੰ ਜ਼ਿਆਦਾ ਲਾਉਂਦੇ ਹੋ ਨਾ?
ਹਾਂ, ਪਾਣੀ ਫਿਰ ਨਹੀਂ ਬਾਈ, ਅਸੀਂ ਤੋੜਾ ਕਰਨ ਕਰਕੇ ਲਾਉਣੇ ਆ ਫਿਰ ਵੀ, ਮਤਲਬ ਮੋਟਰਾਂ ਮਾਟਰਾਂ ਆਮੀ ਹੋਵੇ ਤਾਂ ਲੋਕ ਫਿਰ ਤਾਂ ਉੱਥੇ ਤੁਹਾਡੇ ਏਰੀਏ ਛੱਡਦੇ, ਸਾਡੇ ਤਾਂ ਫਿਰ ਤੈਨੂੰ ਪਤਾ ਖਿੱਚ ਰਹਿੰਦੀ ਹੈ।
ਤੋੜਾ ਸਾਡੇ ਤਾਂ ਬਾਈ ਕੋ ਕਦੇ ਨਾ ਲੱਗੇ ਤਾਂ ਵੀ ਇੱਥੇ ਤਾਂ ਜੇ ਕਹਿੰਦੇ ਵੀ ਪ੍ਰੋਗਰਾਮ ਵੀ ਹੈ ਨਾ ਘਰੇ ਤਾਂ ਵੀ ਆਹ ਨਾ ਖਾਲਾ ਪੱਕਾ ਦੇਖ ਲਓ, ਸਾਰੇ ਖਾਲਾ ਇਸੇ ਤਰ੍ਹਾਂ ਪਾਣੀ ਸਾਰੇ ਵਾਹਣਾਂ ਨੂੰ ਪਾਣੀ ਲੱਗਦਾ ਏਰੀਏ ਨੂੰ ਇਹਨੂੰ। ਤੇ ਮੁੰਡੇ ਦਾ ਵਿਆਹ ਛੱਡ ਸਕਦੇ ਆ ਭਰਾਵੋ ਇਹ ਕਹਿੰਦੇ, ਪਰ ਅਸੀਂ ਨਾਲ ਦਾ ਪਾਣੀ ਨਹੀਂ ਛੱਡ ਸਕਦੇ। ਇੰਨੀ ਮਜਬੂਰੀ ਇਹਨਾਂ ਦੀ ਬਣੀ ਹੋਈ ਹੈ। ਜਦ ਕਿ ਆਪਣੇ ਇਲਾਕੇ ਦੀ ਗੱਲ ਹੋਰ ਆ ਹਨਾ, ਬਰਨਾਲੇ ਦੀ ਗੱਲ ਆ ਚਾਹੇ ਸੰਗਰੂਰ ਦੀ, ਸੁਨਾਮ ਦੀ, ਮੋਗਾ, ਸਾਰੇ ਏਰੀਆ ਜਿਹੜਾ ਇੱਧਰਲਾ ਮੰਨ ਬਠਿੰਡੇ ਜ਼ਿਲ੍ਹੇ ਤੇ ਮਾਨਸਾ ਨੂੰ ਛੱਡ ਕੇ ਥੋੜ੍ਹਾ ਜਿਹਾ ਸਾਰੇ ਜ਼ਿਲ੍ਹਿਆਂ 'ਚ ਬਿਜਲੀ ਦਾ ਬਹੁਤ ਵਧੀਆ ਪ੍ਰਬੰਧ ਹੈ। ਪਰ ਇੱਥੇ ਤੁਹਾਨੂੰ ਦਿਖਾਤਾ ਵੀ ਨੇੜੇ ਤੇੜੇ ਤੁਹਾਨੂੰ ਕੋਈ ਬਿਜਲੀ ਵਾਲੀ ਲਾਈਨ ਨਹੀਂ ਮਿਲੂ ਖੇਤਾਂ 'ਚ। ਪਰ ਮੋਟਰਾਂ ਹੈਗੀਆਂ ਨੇ ਪਰ ਦੂਰ ਨੇ, ਟਾਮੀਆਂ ਮੋਟਰਾਂ ਨੇ, ਬਹੁਤ ਘੱਟ ਮਿਲਣਗੀਆਂ ਤੁਹਾਨੂੰ ਮੋਟਰਾਂ ਵੇਖਣ ਨੂੰ। ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਕਰਦੇ ਹੋ ਸ਼ੇਅਰ ਭਰਾਵੋ। ਉਹ ਹਜੇ ਇੱਥੇ ਬੋਰ ਨੇ ਜਿਹੜੇ ਪੁਰਾਣੇ ਆਪਣੇ ਉਧਰ ਤਾਂ ਬੰਦ ਹੋ ਗਏ, ਬਰਨਾਲੇ ਵਾਲੀ ਸਾਈਡ ਜਾਂ ਸੁਨਾਮ ਵਾਲੀ ਸਾਈਡ, ਉਧਰ ਤਾਂ ਆਪਣੇ ਮੱਸੀ ਮੋਟਰਾਂ ਆ ਗਈਆਂ। ਇੱਧਰ ਬਾਈ ਆਹ ਸਿਸਟਮ ਜਿਹਾ ਕਿਵੇਂ ਲਾ ਰੱਖਿਆ ਤੁਸੀਂ, ਇਹ ਤੇ ਚੱਲਦਾ ਬੋਰ ਹਜੇ?
ਹਾਂ ਬਾਈ, ਚੱਲਦਾ ਚੱਲਦਾ। ਇਹ ਜਦੋਂ ਕੱਦੂ ਕਾਦੂ ਕਰਨਾ ਹੁੰਦਾ ਉਦੋਂ ਉਦੋਂ ਚਲਾ ਲਈਦਾ।
ਅੱਛਾ ਅੱਛਾ, ਇਹ ਤੇ ਟਰੈਕਟਰ ਲਾਉਣੇ ਹੁੰਦੇ ਜਾਂ
ਹਾਂ ਬਾਈ, ਟਰੈਕਟਰ ਲਾਉਣੇ।
ਇਹ ਤੇ ਵੀ ਟਰੈਕਟਰ ਲਾ ਲੈਂਦੇ ਨੇ, ਨਾਲੇ ਮੋਟਰ ਆ ਸੂਰਜੀ ਊਰਜਾ ਵਾਲੀ, ਜਦੋਂ ਕੱਦੂ ਕਰਨ ਵੇਲੇ ਇਹ ਤੇ ਮੋਟਰ ਲਾ ਆਪਣਾ ਟਰੈਕਟਰ ਲਾ ਕੇ ਇਹ ਵੀ ਪਾਣੀ ਦਿੰਦਾ ਹੈਗਾ। ਇਹ ਟੋਆ ਬਾਈ ਕਿੰਨਾ ਕੁ ਫੁੱਟ ਹੈ?
ਪੈਂਤੀ ਕੁ ਫੁੱਟ ਮੰਨ ਲਾ ਬਾਈ।
ਅੱਛਾ, ਪੈਂਤੀ ਫੁੱਟ ਟੋਆ ਹੈ ਤੇ ਪੰਜ ਕੁ ਫੁੱਟ ਅੱਗੇ ਪਾਣੀ ਰਹਿ ਗਿਆ, ਚਾਲੀ ਚਾਲੀ ਕਿਤੇ ਪਾਣੀ ਹੈ ਹਨਾ।
ਹਾਂ, ਪੰਜ ਕੁ ਫੁੱਟ ਥੱਲੇ ਆ। ਹਾਂ,
ਤੇ ਇੱਧਰ ਭਰਾਵੋ ਊਂ ਖਿਆਈ ਬਹੁਤ ਆ, ਪਰ ਜਿੱਥੇ ਮੋਟਰਾਂ ਲੱਗੀਆਂ ਨੇ, ਬਿਜਲੀ ਆ, ਮੋਟਰਾਂ ਵਾਲੀ ਲਾਈਟ ਹੈ, ਉੱਥੇ ਬਹੁਤ ਸੌਖਾ ਏਰੀਏ 'ਚ ਆ ਕੇ ਦੇਖਿਓ। ਤੇ ਬਹੁਤ ਕਿਸਾਨ ਪਛਤਾ ਰਹੇ ਨੇ ਭਰਾਵੋ। ਥੋੜ੍ਹੀ ਲੀਡਰਾਂ ਦੀ ਕਿਰਪਾ ਹੋਈ ਹੋਈ ਹੈ, ਕਿਉਂਕਿ ਤੁਹਾਨੂੰ ਪਤਾ ਹੈ ਜਦੋਂ ਵੋਟਾਂ ਵਾਟਾਂ 'ਚ ਆਪਾਂ ਹਰਾ ਦਿੰਦੇ ਹਾਂ ਨਾ, ਉਹ ਫਿਰ ਇਸ ਤਰ੍ਹਾਂ ਹੀ ਕਰ ਜਾਂਦੇ ਕਿਸਾਨਾਂ ਨਾਲ ਹੈ।
ਐਂ ਕਰ ਜਾਂਦੇ ਆ।
ਕਿੱਥੇ ਤੇ ਉਹਨੇ ਕਹਿਣਾ ਸੀਗਾ ਵੀ ਇਹ ਵੀ ਪਿੰਡ ਹੈਗਾ, ਇਹਨੂੰ ਵੀ ਤੁਸੀਂ ਯਾਰ ਉਹ ਕਰੋ ਹਨਾ, ਬਿਜਲੀ ਦਿਓ। ਕਿੱਥੇ ਉਹ ਐਂ ਕਹੇ ਵੀ ਇਹਦੇ ਵਿੱਚ ਯਾਰ ਮੋਟਰਾਂ ਪਹਿਲਾਂ ਹੀ ਬਹੁਤ ਨੇ, ਇੱਥੇ ਲੋੜ ਨਹੀਂ ਬਿਜਲੀ ਦੀ ਹਨਾ।
ਨਾਲੇ ਬਾਈ ਪਤਾ ਵੋਟਾਂ ਵੀ ਉਸੇ ਨੂੰ ਪਾਂਗਾ ਸੀ ਆਪਣਾ ਫਿਰ ਵੀ ਗੱਲ।
ਅੱਛਾ, ਉਸੇ ਨੂੰ ਵੋਟਾਂ ਪਾਈਆਂ, ਉਹੀ ਮਾੜਾ ਕਰ ਗਿਆ।
ਹਾਂ।
ਇਹ ਦੇਖ ਲਓ ਭਰਾਵੋ ਤੁਸੀਂ ਲੀਡਰਾਂ ਦੀ ਹਰਕਤਾਂ ਹੈ। ਤੇ ਧੰਨਵਾਦ ਆ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਭਰਾਵੋ।